ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੁਣਾਵਾਂ ਦੀ। ਜਦੋਂ ਦਾ ਲੋਕ ਸਭਾ ਚੁਣਾਵਾਂ ਦਾ ਬਿਗੁਲ ਵੱਜਿਆ, ਦੱਸਦੀ ਉਸ ਵਕਤ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਪਾਰਟੀਆਂ ਹੈਗੀਆਂ, ਕਈ ਪਾਰਟੀਆਂ ਜਿਹੜੀਆਂ ਇੱਧਰ ਦੀਆਂ ਉੱਧਰ ਹੋ ਰਹੀਆਂ, ਕਈ ਉਹਨਾਂ ਦੇ ਨੇਤਾ ਨੇ ਜਿਹੜੇ ਆਪਣੀ ਆਪਣੀ ਪਾਰਟੀ ਨੂੰ ਛੱਡ ਕੇ ਅਲੱਗ-ਅਲੱਗ ਪਾਰਟੀਆਂ ਜੁਆਇਨ ਕਰ ਰਹੀ ਹੈ। ਦੱਸਦੇ ਕਿ ਹੁਣ ਵੀ ਪੰਜਾਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਵੱਡਾ ਝਟਕਾ ਲੱਗਾ, ਜਿੱਥੇ ਦੱਸਿਆ ਜਾ ਰਿਹਾ ਕਿ ਜਲੰਧਰ ਦੇ ਦੋ ਜਿਹੜੇ ਲੀਡਰ ਹੈਗੇ, ਵੱਡੇ ਨੇਤਾ ਹੈਗੇ ਨਾ ਆਪ ਦੇ, ਉਹ ਆਪ ਨੂੰ ਛੱਡ ਕੇ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ।
भारतीय जनता पार्टी के माननीय राष्ट्रीय महामंत्री श्री विनोद तावड़े जी हैं।
ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਕਿਹੜੇ ਉਹ ਦੋ ਬੰਦੇ ਹੈਗੇ ਨੇ, ਕਿਹੜੇ ਉਹ ਦੋ ਨੇਤਾ ਹੈਗੇ ਨੇ ਵੱਡੇ, ਜਿਹੜਿਆਂ ਨੇ ਆਪ ਨੂੰ ਅਲਵਿਦਾ ਕੀਤੀ ਹੈ ਤੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
मेरा अनुरोध होगा माननीय विनोद तावड़े जी और सुनील जाखड़ जी से, शीतल अंगुराल जी पंजाब विधानसभा के माननीय सदस्य हैं आम आदमी पार्टी के।
ਵਿਨੋਦ ਤਾਵੜੇ ਜੀ, ਬਹੁਤ ਹੀ ਸਤਿਕਾਰਯੋਗ ਕੇਂਦਰੀ ਮੰਤਰੀ ਹਰਦੀਪ ਪੁਰੀ ਜੀ, ਬਹੁਤ ਹੀ ਸਤਿਕਾਰਯੋਗ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ, ਬਹੁਤ ਹੀ ਸਤਿਕਾਰਯੋਗ ਸੰਜੇ ਜੀ ਔਰ ਸਾਹਮਣੇ ਬੈਠੇ ਸਾਰੇ ਹੀ ਮੇਰੇ ਪ੍ਰੈਸ ਦੇ ਸਾਥੀ, ਅੱਜ ਵਿਧੀਪੂਰਵਕ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦਾ ਮੇਰਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਹੈ, ਉਹਨਾਂ ਦੇ ਵਿੱਚ ਤਰੱਕੀ ਹੋ ਰਹੀ ਹੈ, ਦੇਸ਼ ਅੱਗੇ ਵਧ ਰਿਹਾ, ਤਾਂ ਕਿਤੇ ਨਾ ਕਿਤੇ ਉਹ ਕਮੀ ਹੈ ਜਿਹੜੀ ਮੈਨੂੰ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਆਪਣਾ ਸੰਸਦੀ ਖੇਤਰ ਹੈ ਜਿਹੜਾ ਜਲੰਧਰ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਅਸੀਂ ਬਹੁਤ ਹੈ ਜਿਹੜੇ ਡਿਵੈਲਪਮੈਂਟ ਪੱਖੋਂ ਪਿਛੜੇ ਹਾਂ। ਜਾਖੜ ਸਾਹਿਬ ਨੇ ਬਹੁਤ ਵਿਸਤਾਰਪੂਰਵਕ ਗੱਲਾਂ ਕੀਤੀਆਂ, ਕਿਉਂਕਿ ਥੋੜੀ ਦੇਰ ਪਹਿਲਾਂ ਕਾਫੀ ਚਰਚਾ ਜਿਹੜੀ ਹੈ ਅਸੀਂ ਆਪਸ ਦੇ ਵਿੱਚ ਕੀਤੀ ਸੀ। ਇਹ ਗੱਲ ਠੀਕ ਹੈ ਕਿ ਜਿਹੜੇ ਵਾਅਦੇ ਅਸੀਂ ਜਲੰਧਰ ਦੇ ਲੋਕਾਂ ਦੇ ਨਾਲ ਜਿਮਨੀ ਚੋਣ ਦੇ ਵਿੱਚ ਕੀਤੇ ਸੀ, ਉਹਨਾਂ ਵਾਅਦਿਆਂ ਦੇ ਉੱਤੇ ਮੈਂ ਸਮਝਦਾ ਕਿ ਮੈਂ ਖਰਾ ਨਹੀਂ ਉਤਰ ਸਕਿਆ, ਕਿਉਂਕਿ ਮੇਰੀ ਸਰਕਾਰ ਨੇ ਮੇਰੀ ਪਿੱਠ ਤੇ ਉੱਤੇ ਹੱਥ ਨਹੀਂ ਰੱਖਿਆ। ਜਲੰਧਰ ਦੇ ਜਿਹੜੇ ਕੰਮ ਸਨ, ਚਾਹੇ ਉਹ ਸੜਕਾਂ ਦੇ ਸਨ, ਚਾਹੇ ਉਹ ਪਿੰਡਾਂ ਦੀਆਂ ਫਿਰਨੀਆਂ ਦੇ ਸਨ, ਚਾਹੇ ਉਹ ਪਿੰਡਾਂ ਦੇ ਛੱਪੜਾਂ ਦੇ ਸਨ, ਚਾਹੇ ਉਹ ਲੋਕਲ ਬੋਡੀ ਸ਼ਹਿਰ ਦੀਆਂ ਸੜਕਾਂ ਸਨ, ਤਾਂ ਬਹੁਤ ਜਿਹੜੇ ਕੰਮ ਹੈ ਮੈਂ ਸਮਝਦਾ ਕਿ ਉਹ ਸ਼ੁਰੂ ਹੀ ਨਹੀਂ ਹੋ।